मुख्य के, की दिया दिया आज मेरा मुख के थे दे सारे अफसरों गल गलबात करनी और नाल गल करनी लॉ एंड ऑर्डर और क्राइम के बारे डिस्कशन करने नाल दिन नाल साडे रिटायर्ड पुलिस अफसर हैं उन्होंने भी मीटिंग की थी। और इस बात कुछ था दौरा करके आ, ਕੁਝ ਥਾਣਿਆਂ ਦੇ ਵਿੱਚ ਵੀ ਜਿਹੜੇ ਵੀ ਜ਼ਰੂਰੀ ਦਿਸ਼ਾ ਨਿਰਦੇਸ਼ ਹੈ ਉਹ ਜਾਰੀ ਕਰਾਂਗਾ ਮੇਨ ਮਕਸਦ ਹੈ ਕਿ ਜਿਹੜਾ ਸਾਡੇ ਪੰਜਾਬ ਪੁਲਿਸ ਦਾ ਇੱਕ ਮਹਿੰਮ ਚੱਲ ਰਹੀ ਹੈ ਅਗੇਂਸਟ ਗੈਂਗਸਟਰਸ ਡਰੱਗ ਟ੍ਰਾਫਿਕਰਸ ਔਰ ਜਿਹੜੇ ਸਾਡੇ ਸਟਰੀਟ ਕ੍ਰਾਈਮ ਹੈ ਉਹਨਾਂ ਦੇ ਖਿਲਾਫ ਆਪਣੀ ਇਸ ਮਹਿੰਮ ਨੂੰ ਹੋਰ ਤੇਜ਼ ਕਰਨਾ ਤਾਂ ਕਿ ਜਿਹੜੇ ਮਾੜੇ ਅੰਸਰ ਹੈ ਉਹਨਾਂ ਦੇ ਖਿਲਾਫ ਅਸੀਂ ਪਹਿਲਾਂ ਤੋਂ ਹੀ ਜਿਹੜਾ ਐਕਸ਼ਨ ਲੈ ਰਹੇ ਹਾਂ ਉਸ ਦੇ ਵਿੱਚ ਹੋਰ ਤੇਜ਼ੀ ਆਵੇ ਔਰ ਲੋਕਾਂ ਨੂੰ ਇੱਕ ਅਥੀ ਸੁਰੱਖਿਆ ਦੀ ਭਾਵਨਾ ਕਰਨ ਤਾਰਨ ਦੇ ਸਾਰੇ ਲੋਕਾਂ ਨੂੰ ਇੱਕ ਸੁਰੱਖਿਤ ਮਾਹੌਲ ਮਿਲ। ਪਰ ਸਾਡੇ ਲੋਕਾਂ ਨਾਲ ਸਾਡੇ ਇੱਥੇ ਤਰਨਤਾਰਨ ਦੇ ਵਸੀ ਆ। ਲੋਕ ਸੜ ਡੜ ਕੇ ਸਾਰੇ ਮੇ ਦੁਕਾਨੇ ਬੰਦ ਕਰ ਜੇ ਕਿਉਂਕਿ ਬ੍ਰੋਥ ਕੀ ਇਨੇ ਦੀ ਮੰਗ ਲਈਆਂ ਲੋਕਾਂ ਕੋਲ। ਇਸ ਕਰਕੇ ਲੋਕ ਡਰੇ ਪਏ। ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਪੰਜਾਬ ਪੁਲਿਸ ਬਹੁਤ ਇੱਕ ਜਾਂਬਾਜ਼ ਪੁਲਿਸ ਫੋਰਸ ਹੈ। ਔਰ ਸਾਡੇ ਵੱਲੋਂ ਤਰਨਤਾਰਨ ਦੇ ਵਿੱਚ ਕਾਫੀ ਅੱਛੇ ਐਕਸ਼ਨ ਇਹਨਾਂ ਦੇ ਖਿਲਾਫ ਲੈ ਗਏ ਹਨ। ਔਰ ਅੱਗੇ ਵੀ ਇਸ ਆਪਣੀ ਮੁਹਿੰਮ ਨੂੰ ਅਸੀਂ ਜਾਰੀ ਰੱਖਦੇ ਹਾਂ ਤੇ ਜਿੰਨੇ ਗੈਂਗਸਟਰ ਔਰ ਮੜੇ ਹਰ ਸਾਰੇ ਇਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ 플ਾਨ ਕਰਾਂਗੇ ਸਰ ਵੇਖਣ ਚਾਏ ਪੰਜਾਬ ਉਸਦੀ ਨਗਰੀ ਕਟੜ ਹੋ ਰਿਹਾ ਕਿ ਕ੍ਰਾਈਮ ਵੀ ਵਧਦਾ ਜਾ ਰਿਹਾ ਨਗਰੀ ਕਟੜਨ ਦੇ ਜਿਲ੍ਹੇ ਪੁਲਿਸ ਦੀ ਭਰਤੀ ਹੋਰ ਕੀਤੀ ਜਾਂਦੀ ਕੋਈ ਹੈ ਕੋਈ ਤਰ੍ਹਾਂ ਦਾ ਸਰਕਾਰ ਵੱਲੋਂ ਜਿਹੜੀ ਸਾਡੀ ਪੁਲਿਸ ਦੀ ਭਰਤੀ ਹੈ ਜਿਵੇਂ ਪਹਿਲਾਂ ਕਈ ਕਈ ਸਾਲਾਂ ਬਾਅਦ ਹੁੰਦੀ ਸੀ ਹੁਣ ਹਰ ਸਾਲ ਦੇ ਹਰ ਸਾਲ ਦੋ ਦੋ ਵਾਰ ਭਰਤੀ ਹੋ ਰਹੀ ਹੈ ਔਰ ਪੰਜਾਬ ਸਰਕਾਰ ਵੱਲੋਂ ਨਈ ਸਾਡੇ ਪੋਸਟਾਂ ਵੀ 10000 ਦੇ ਕਰੀਬ ਸੈਂਕਸ਼ਨ ਕੀਤੀਆਂ ਹੋਈਆਂ ਨੇ ਔਰ ਇਸ ਦੇ ਨਾਲ ਨਾਲ ਜਿਹੜਾ ਸਾਡਾ ਬਾਰਡਰ ਦਾ ਇਲਾਕਾ ਲੱਗਦਾ ਹੈ ਉਸ ਨੂੰ ਸਟਰੈਂਥਨ ਕਰਨ ਲਈ ਪੰਜਾਬ ਸਰਕਾਰ ਵੱਲੋਂ 30 ਕਰੋੜ ਰੁਪਏ ਮਾਨਯੋਗ ਮੁੱਖ ਮੰਤਰੀ ਜੀ ਨੇ ਸੈਂਕਸ਼ਨ ਕੀਤੇ ਔਰ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਜਿਹੜੇ ਸੈਂਸਿਟਿਵ ਪੁਆਇੰਟਸ ਹੈ ਉਹਦੇ ਵਿੱਚ ਕੈਮਰੇ ਲਗਾ ਰਹੇ ਹਾਂ ਇਨਫਰਾਸਟ੍ਰਕਚਰ ਡਵੈਲਪ ਕਰ ਰਹੇ ਹਾਂ ਔਰ ਮੋਬਿਲਿਟੀ ਪ੍ਰੋਵਾਈਡ ਕਰ ਰਹੇ ਹਾਂ ਸਰ ਤੁਸੀਂ ਦੱਸਿਆ ਇਹ ਕਿ ਪੁਲਿਸ ਵੱਲੋਂ ਬੜੀ ਸ਼ਕਤੀ ਦੇ ਨਾਲ ਆਪਣੀ ਡਿਊਟੀ ਕੀਤੀ ਜਾ ਰਹੀ ਹੈ ਤੇ ਕ੍ਰਾਈਮ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਫਿਰ ਵੀ ਤਰਨਤਾਰਨ ਜ਼ਿਲ੍ਹਾ ਹੈ ਜਿਹੜਾ ਹਰ ਦੂਸਰੇ ਦਿਨ ਹਾਇਰਨ ਦੇ ਵਿੱਚ ਆ ਜਾਂਦਾ ਹੈ ਕਿ ਕੋਈ ਨਾ ਕੋਈ ਵੱਡਾ ਕਾਂਡ ਹੋ ਜਾਂਦਾ ਹੈ ਕੋਈ ਨਾ ਕੋਈ ਗੋਲੀ ਚੱਲ ਜਾਂਦੀ ਕਤਲ ਹੋ ਜਾਂਦਾ ਕਿੱਥੇ ਕਮੀ ਕਿੱਥੇ ਰਹਿ ਰਹੀ ਹੈ ਦੇਖੋ ਮੈਂ ਤੁਹਾਨੂੰ ਦੱਸਾਂ ਜਿੰਨੇ ਵੀ ਕ੍ਰਾਈਮ ਪਿਛਲੇ 1.5 ਸਾਲ ਦੇ ਵਿੱਚ ਸਾਡੇ ਸੈਂਸਿਟਿਵ ਕ੍ਰਾਈਮ ਹੋਏ ਨੇ ਜਿੰਨੇ ਵੀ ਸੈਂਸਿਟਿਵ ਕ੍ਰਾਈਮ ਹੋਏ ਨੇ ਉਹ ਸਾਰੇ ਅਸੀਂ ਰਿਕਾਰਡ ਟਾਈਮ ਦੇ ਵਿੱਚ ਫੇਸ ਕੀਤੇ ਨੇ ਬਾਕੀ ਪ੍ਰੀਵੈਂਸ਼ਨ ਆਫ ਕਰਾਈਮ ਤੇ ਅਸੀਂ ਜ਼ਿਆਦਾ ਫੋਕਸ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਸਾਡੇ ਇਹ ਜਿਹੜੇ ਪ੍ਰਯਾਸ ਇਹ ਰੰਗ ਲਿਆਉਣਗੇ ਔਰ ਇਹ ਜਿਹੜਾ ਕਰਾਈਮ ਹੈ ਹੋਰ ਵੀ ਜ਼ਿਆਦਾ ਕٹےਗਾ ਔਰ ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਸਰ ਜਿਸ ਤਰ੍ਹਾਂ ਆਤਕੀ ਹਮਲੇ ਸਾਡੇ ਥਾਣੇ ਬਲੰਗਵਾ ਜੇ ਹਰ ਥ੍ਰੈਟ ਆ ਗਈ ਪੀ ਆਤਕੀ ਹਮਲੇ ਹੋਣੇ ਆ ਕੀ ਨਾਲ ਬਸਰ ਜਿਹੜੇ ਖੌਫ ਖਤਮ ਹੋ ਗਏ ਇਹਨਾਂ ਚ ਗੈਂਗਸਟਰ ਵਿਚ ਜਿਹੜੀ ਯਾਨਕੀ ਮਰਦੀ ਚਦੇ ਚਦੇ ਨਤਮਗੀ ਦੇ ਰਹੇ ਦੇਖੋ ਇਹ ਪੰਜਾਬ ਪੁਲਿਸ ਹਮੇਸ਼ਾ ਚੈਲੰਜਸ ਤੋਂ ਖਰੀ ਰਹੀ ਹੈ ਅਜੇ ਇਸ ਤੋਂ ਪਹਿਲਾਂ ਹੀ ਮੈਂ ਰਿਟਾਇਰਡ ਪੁਲਿਸ ਅਫਸਰਾਂ ਨਾਲ ਗੱਲ ਕਰ ਰਿਹਾ ਸੀਗਾ ਅਸੀਂ ਉਹ ਵੀ ਦੌਰ ਦੇਖਿਆ ਤੁਸੀਂ ਵੀ ਉਹ ਦੌਰ ਦੇਖਿਆ ਹੋਣਾ ਜਿਹੜਾ ਬਹੁਤ ਜ਼ਿਆਦਾ ਮਾੜਾ ਸੀਗਾ ਔਰ ਪੰਜਾਬ ਪੁਲਿਸ ਇੱਕ ਬਹੁਤ ਜਾਬਾਜ਼ ਔਰ ਟ੍ਰੇਨਡ ਪੁਲਿਸ ਫੋਰਸ ਹੈ ਕਿਸੇ ਵੀ ਸੂਰਤ ਵਿੱਚ ਪੰਜਾਬ ਦਾ ਲਾਅ ਐਂਡ ਆਰਡਰ ਔਰ ਅਮਨ ਸ਼ਾਂਤੀ ਨੂੰ ਭੰਗ ਨਹੀਂ ਕੀ ਕਰਨ ਦੇਾਂਗੇ ਔਰ ਨਾਏ ਪੰਖ ਹੋਏਗੀ ਨਫਰੀ ਜਿਸ ਅਸਲ ਜਿਹੜੀ ਹੈ ਨਫਰੀ ਇੱਕ ਘਟ ਹੋਣ ਦੀ ਗੱਲ ਗੈਂਗਸਟਰਾਂ ਨੂੰ ਵੀ ਪਤਾ ਹੈ ਫਿਰ ਅਜਿਹੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਕਿਸ ਤਰੀਕੇ ਨਾਲ ਨਿਪਟੇਗਾ ਨਹੀਂ ਨਫਰੀ ਕੋਈ ਘਟ ਨਹੀਂ ਹੈ ਸਾਡੇ ਹੁਣ ਜਿਹੜੀ ਵੀ ਘਟ ਸੀਗੀ ਉਹ ਟ੍ਰੇਨਿੰਗ ਹੋ ਰਹੀ ਹੈ ਉਹਨਾਂ ਦੀ ਔਰ ਅਸੀਂ ਆਪਣੇ ਹੋਰ ਰਿਸੋਰਸਸ ਵਧਾ ਰਹੇ ਹਾਂ ਜ਼ਿਆਦਾ ਤੋਂ ਜ਼ਿਆਦਾ ਅਸੀਂ ਪੱਤੀ ਕਰਕੇ ਥਾਣਿਆਂ ਨੂੰ ਸਟਰੈਂਥਨ ਕਰਨ ਤੇ ਸਾਡਾ ਜ਼ਿਆਦਾ ਫੋਕਸ